ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰ ਰਹੇ ਆ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੇ ਬਾਈ ਕੋਲੇ ਦੋ ਕੱਟੀਆਂ ਵਿਕਾਊ ਹੈਗੀਆਂ। ਤੁਹਾਨੂੰ ਦੋਨੇ ਕੱਟੀਆਂ ਦੀ ਜਾਣਕਾਰੀ ਇਸ ਵੀਡੀਓ ਵਿੱਚ ਮਿਲ ਜੂਗੀ ਤੇ ਜ਼ਿਆਦਾ ਜਾਣਕਾਰੀ ਲਈ ਮਾਲਕ ਦਾ ਮੋਬਾਈਲ ਨੰਬਰ ਧੁਰ ਤੋਂ ਧੁਰ ਸਕਰੀਨ ਤੇ ਚੱਲ ਰਿਹਾ ਹੈਗਾ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਜਿਹੜੀ ਬਾਈ ਦੋਨੇ ਕੱਟੀ ਦੀ ਉਮਰ ਆ ਸਾਲ ਸਾਲ ਦੀ, ਦੋਨੇ ਕੱਟੀ ਦੀ ਉਮਰ ਆ, ਝੋਲੀ ਦੇ ਚਾਰ ਚਾਰ ਥਣ ਹੋਣਗੇ, ਪੰਜਵੀਂ ਕੋਈ ਖੋਲ ਛਾਂਗ ਨਹੀਂ ਹੋਣੀ ਮਾਲਕਾਂ ਦੇ ਦੱਸਣ ਮੁਤਾਬਕ। ਬਾਕੀ ਆਪਾਂ ਬਾਈ ਜੀ ਹਰ ਵੀਡੀਓ 'ਚ ਕਹਿੰਦੇ ਹੁੰਦੇ ਆ ਕਿ ਤਸੱਲੀ ਬਾਈ ਜੀ ਤੁਸੀਂ ਆਪ ਖੁਦ ਜਾ ਕੇ ਕਰਨੀ ਹੈ ਜਿਸ ਵੀਰ ਨੇ ਕੱਟੀਆਂ ਖਰੀਦਣੀਆਂ ਹੈਗੀਆਂ, ਕਿਉਂਕਿ ਬਾਈ ਜੀ ਬੰਦੇ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਪੈਸੇ ਲਾਉਣੇ ਹੁੰਦੇ ਆ ਤੇ ਮੁੜ ਕੇ ਗੱਲ ਦਾ ਸਵਾਦ ਨਾ ਆਵੇ ਤੇ ਉਹ ਗੱਲ ਬਈ ਹੋਰ ਹੋ ਜਾਂਦੀ ਹੁੰਦੀ ਹੈਗੀ। ਪਰ ਰਿੰਗ ਸਿੰਗ ਆ ਗਏ ਤੇ ਚੰਗੇ ਕੱਦ ਕਾਠ ਦੀਆਂ ਹੈਗੀਆਂ, ਠੀਕ ਹੈ, ਸਾਲ ਸਾਲ ਦੀ ਉਮਰ ਹੈਗੀ। ਤੇ ਜ਼ਿਆਦਾ ਜਾਣਕਾਰੀ ਲਈ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ। ਤੇ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਬਾਈ ਜੀ ਆਪਣਾ ਮੋਬਾਈਲ ਨੰਬਰ ਆ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਲਿਓ ਤੇ ਕੱਟੀਆਂ ਖਰੀਦਣ ਲਈ ਮਾਲਕ ਦਾ ਮੋਬਾਈਲ ਨੰਬਰ ਚੱਲੀ ਜਾਂਦਾ ਸਕਰੀਨ ਤੇ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।